ਅਮਰੀਕੀ ਰਾਸ਼ਟਰਪਤੀ DonaldTrump ਦਾ ਇੱਕ ਹੋਰ ਵੱਡਾ ਬਿਆਨ ਸਾਹਮਣੇ ਆਇਆ ਹੈ। ਦੱਸਦੀ ਕਿ USA ਦੇ ਵਿੱਚ ਹੁਣ 12 ਦੇਸ਼ਾਂ ਦੇ ਲੋਕਾਂ ਤੇ ਐਂਟਰੀ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਇਹ ਵੱਡਾ ਫੈਸਲਾ DonaldTrump ਦੇ ਵੱਲੋਂ ਲਿਆ ਗਿਆ ਹੈ। ਇੱਕ ਤੋਂ ਬਾਅਦ ਇੱਕ ਦੇਖਿਆ ਜਾਵੇ ਤਾਂ DonaldTrump ਦੇ ਵੱਲੋਂ ਵੱਡੇ ਫੈਸਲੇ ਲਏ ਜਾ ਰਹੇ ਨੇ, ਚਾਹੇ ਉਹ ਡੈਪੂਟੇਸ਼ਨ ਸਿਸਟਮ ਦੀ ਗੱਲ ਕੀਤੀ ਜਾਵੇ, ਚਾਹੇ ਉਹ ਟੈਰਿਫ ਸਿਸਟਮ ਦੀ ਗੱਲ ਕੀਤੀ ਜਾਵੇ। ਸੋ ਲਗਾਤਾਰ ਵੱਡੇ ਫੈਸਲੇ ਟਰੰਪ ਲੈਂਦੇ ਹੋਏ ਨਜ਼ਰ ਆ ਰਹੇ ਨੇ ਤੇ ਹੁਣ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ ਇਹਨਾਂ ਤਮਾਮ ਦੇਸ਼ਾਂ ਦੇ ਨਾਗਰਿਕਾਂ ਨੂੰ। 12 ਦੇਸ਼ ਜਿਹੜੇ ਨੇ ਉਹ ਉਹਨਾਂ ਦੀ ਐਂਟਰੀ ਤੇ BAN ਲਗਾ ਦਿੱਤਾ ਗਿਆ ਹੈ। USA ਦੇ ਵਿੱਚ ਹੁਣ ਉਹਨਾਂ ਦੇਸ਼ਾਂ ਦੇ ਜਿਹੜੇ ਨਾਗਰਿਕ ਨੇ ਉਹ ਦਾਖਲ ਨਹੀਂ ਹੋ ਸਕਣਗੇ। ਇਹ ਵੱਡਾ ਫੈਸਲਾ ਲਿਆ ਗਿਆ DonaldTrump ਦੇ ਵੱਲੋਂ। ਇਸ ਦੇ ਪੂਰੇ ਮਾਮਲੇ ਤੇ ਉਹਨਾਂ ਨੇ ਖੁਦ ਇੱਕ ਬਿਆਨ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਉਹਨਾਂ ਦੇਸ਼ਾਂ ਦਾ ਨਾਮ ਲੈ ਕੇ ਇੱਕ ਗੱਲ ਆਖੀ ਹੈ ਕਿ ਸਭ ਤੋਂ ਪਹਿਲਾਂ ਸਾਡੇ ਪਹਿਲ ਦੇ ਆਧਾਰ ਤੇ America ਦੀ ਸੁਰੱਖਿਆ ਹੈ, ਸੁਰੱਖਿਆ ਦੇ ਮੱਦੇਨਜ਼ਰ ਹੀ ਇਹ ਵੱਡਾ ਫੈਸਲਾ ਲਿਆ ਗਿਆ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਟੈਰਰ ਸਿਸਟਮ ਦੀ ਉਹਨਾਂ ਨੇ ਨਿਸ਼ਾਨੇ ਵੀ ਸਾਧੇ ਕਿ ਹੁਣ ਜਦੋਂ ਤੁਹਾਨੂੰ ਵੀਜ਼ਾ ਮਿਲੇਗਾ ਤੇ ਤੁਹਾਡੀ ਪੂਰੇ ਤਰੀਕੇ ਦੇ ਨਾਲ ਪੁੱਛ ਪੜਤਾਲ ਕੀਤੀ ਜਾਏਗੀ, ਤੁਹਾਡਾ ਫੈਮਿਲੀ ਬੈਕਗ੍ਰਾਉਂਡ ਦੇਖਿਆ ਜਾਵੇਗਾ, ਤੁਹਾਡਾ ਕੰਮਕਾਰ ਦੇਖਿਆ ਜਾਵੇਗਾ, ਤੁਹਾਡੇ ਤੇ ਪੂਰੀ ਜਾਂਚ ਪੜਤਾਲ ਕਰਕੇ ਉਸ ਤੋਂ ਬਾਅਦ ਹੀ ਹੁਣ ਵੀਜ਼ਾ ਮਿਲ ਸਕਦਾ ਹੈ USA ਦਾ। ਸੋ ਵੱਡਾ ਫੈਸਲਾ, ਇੱਕ ਹੋਰ ਵੱਡਾ ਝਟਕਾ ਅਮਰੀਕੀ ਰਾਸ਼ਟਰਪਤੀ DonaldTrump ਨੇ ਦਿੱਤਾ ਹੈ। ਜੋ ਇਹਨਾਂ ਦੇਸ਼ਾਂ 'ਚ ਨਾਗਰਿਕ ਰਹਿੰਦੇ ਸੀ, ਜੇਕਰ ਉਹ ਚਾਹਵਾਨ ਸੀ ਕਿ ਅਸੀਂ America ਜਾਣਾ, ਤੇ ਉਹਨਾਂ ਦੇ ਲਈ ਹੁਣ ਇਹ ਵੱਡੀ ਖਬਰ ਹੈ ਤੇ ਉਹਨਾਂ ਦੇ ਲਈ ਇਹ ਵੱਡਾ ਝਟਕਾ ਵੀ ਹੈ। 12 ਦੇਸ਼ ਜਿਹੜੇ ਨੇ, 12 ਦੇਸ਼ਾਂ ਦੀ ਲਿਸਟ ਸਾਹਮਣੇ ਆਈ ਹੈ। ਕੀ ਕਿਹੜੇ ਦੇਸ਼ ਨੇ ਜੋ ਇਸ ਲਿਸਟ ਦੇ ਵਿੱਚ ਸ਼ਾਮਿਲ ਨੇ ਜਿਸ ਦੇ ਵੱਲੋਂ USA ਦੇ ਵੱਲੋਂ ਪਾਬੰਦੀ ਲਗਾ ਦਿੱਤੀ ਗਈ ਹੈ? ਗੱਲ ਕੀਤੀ ਜਾਵੇ ਤਾਂ ਅਫਗਾਨਿਸਤਾਨ, ਮਿਆਂਮਾਰ, ਚਾਡ, ਕਾਂਗੋ, ਇਕੁਆਟੋਰੀਅਲ ਗਿਨੀ ਤੇ BAN ਲਗਾ ਦਿੱਤਾ ਗਿਆ ਹੈ। ਇਹ ਸੂਚੀ ਹੋਰ ਵੀ ਵੱਡੀ ਹੈ ਹਜੇ। Eritrea, Haiti, Iran, Libya, Somalia, Sudan ਤੇ ਯਮਨ ਤੇ ਵੀ ਪਾਬੰਦੀ ਲਗਾ ਦਿੱਤੀ ਗਈ ਹੈ। ਹੁਣ ਇਹਨਾਂ ਦੇਸ਼ਾਂ ਦੇ ਨਾਗਰਿਕ US ਨਹੀਂ ਜਾ ਸਕਣਗੇ। ਪਾਬੰਦੀ ਮਗਰੋਂ ਇਹਨਾਂ ਦੇਸ਼ਾਂ ਦੇ ਲੋਕ ਹੁਣ America 'ਚ ਦਾਖਲ ਨਹੀਂ ਹੋ ਸਕਣਗੇ। ਇੰਨਾ ਹੀ ਨਹੀਂ, ਟਰੰਪ ਨੇ 7 ਹੋਰ ਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਤੇ ਵੀ ਸਖਤੀ ਕਰ ਦਿੱਤੀ ਗਈ ਹੈ। ਉਸ ਦੇ ਵੀ ਜੋ ਰੂਲਸ ਨੇ ਉਹ ਹੋਰ ਜ਼ਿਆਦਾ ਸਟ੍ਰਿਕਟ ਕਰ ਦਿੱਤੇ ਗਏ ਨੇ। ਇਹਨਾਂ ਦੇਸ਼ਾਂ ਦੇ ਵਿੱਚ ਸ਼ਾਮਲ ਨੇ Burundi, Cuba, Laos, Sierra Leone, Togo, Turkmenistan ਤੇ ਵੈਨੇਜ਼ੁਏਲਾ ਸ਼ਾਮਿਲ ਨੇ। ਇਹ 7 ਦੇਸ਼ ਨੇ ਜਿੱਥੇ ਪਾਬੰਦੀ ਜ਼ਿਆਦਾ ਲਗਾ ਦਿੱਤੀ ਗਈ ਹੈ, ਸਖਤੀ ਜ਼ਿਆਦਾ ਕਰ ਦਿੱਤੀ ਗਈ ਹੈ ਤੇ 12 ਦੇਸ਼ ਅਜਿਹੇ ਨੇ ਜਿਨ੍ਹਾਂ ਤੇ USA 'ਚ ਵਿੱਚ ਐਂਟਰੀ ਤੇ BAN ਲਗਾ ਦਿੱਤਾ ਗਿਆ। ਇਹ ਵੱਡੀ ਖਬਰ ਹੈ, ਇੱਕ ਵੱਡਾ ਝਟਕਾ ਹੋਰ ਦਿੱਤਾ ਗਿਆ ਹੈ DonaldTrump ਦੇ ਵੱਲੋਂ ਇਹਨਾਂ 12 ਦੇਸ਼ਾਂ ਨੂੰ। America ਰਾਸ਼ਟਰਪਤੀ ਦਾ ਵੱਡਾ ਐਲਾਨ ਹੈ। ਇੱਕ ਵਾਰ ਤੁਹਾਨੂੰ ਉਹਨਾਂ ਦਾ ਬਿਆਨ ਵੀ ਸੁਣਾਉਂਦੇ ਆ ਕਿ ਉਹਨਾਂ ਨੇ ਬਿਆਨ ਦੇ ਵਿੱਚ ਕੀ ਕੁਝ ਕਿਹਾ।
Their analysis considered are the large-scale presence of terrorists, failure to cooperate on visa security, inability to verify travelers' identities, inadequate record keeping of criminal histories, and persistently high rates of illegal visa overstays, and other things. Very simply, we cannot have open migration from any country where we cannot safely and reliably vet and screen those who seek to enter the United States. That is why today I am signing a new executive order placing travel restrictions on countries including Yemen, Somalia, Haiti, Libya, and numerous others.
ਸੋ ਇਹ ਤੁਸੀਂ ਉਹ ਬਿਆਨ ਵੀ ਸੁਣਿਆ। ਇਸ ਬਿਆਨ ਦੇ ਵਿੱਚ ਉਹਨਾਂ ਦੇ ਵੱਲੋਂ ਕੀ ਕਿਹਾ, ਮੈਂ ਤੁਹਾਨੂੰ ਸੌਖੇ ਸ਼ਬਦਾਂ ਦੇ ਵਿੱਚ ਦੱਸਦੀ ਹਾਂ। ਉਹਨਾਂ ਨੇ ਸਿੱਧੇ ਤੌਰ ਤੇ ਇਹ ਜਾਰੀ ਕੀਤਾ ਹੈ, ਇਹ ਆਖੀ ਹੈ ਗੱਲ ਕਿ ਜੋ ਟੈਰਰ ਸਿਸਟਮ ਨੂੰ ਐਕਟਿਵ ਨੇ, ਜਿਨ੍ਹਾਂ ਦੇਸ਼ਾਂ ਦੇ ਵਿੱਚ ਟੈਰਰਿਜ਼ਮ ਜ਼ਿਆਦਾ ਹੈ ਜਾਂ ਫਿਰ ਇਹ ਲੱਗਦਾ ਹੈ ਕਿ ਜਿਹਨਾਂ ਦੇਸ਼ਾਂ ਤੋਂ America ਨੂੰ ਖਤਰਾ ਹੋ ਸਕਦਾ ਹੈ, ਉਹਨਾਂ ਦੇਸ਼ਾਂ ਦੇ ਨਾਗਰਿਕਾਂ ਤੇ ਅਸੀਂ ਪਾਬੰਦੀ ਲਗਾ ਦਿੱਤੀ ਹੈ। ਇੰਨਾ ਹੀ ਨਹੀਂ, ਹੁਣ ਵੀਜ਼ਾ ਸਿਸਟਮ ਦੇ ਵਿੱਚ ਹੋਰ ਜ਼ਿਆਦਾ ਸਖਤੀ ਕਰ ਦਿੱਤੀ ਗਈ ਹੈ। ਤੁਹਾਡੀ ਪੂਰੇ ਤਰੀਕੇ ਦੇ ਨਾਲ ਪੁੱਛ ਪੜਤਾਲ ਹੋਏਗੀ, ਪੂਰਾ ਬੈਕਗ੍ਰਾਉਂਡ ਦੇਖਿਆ ਜਾਵੇਗਾ, ਉਸ ਤੋਂ ਬਾਅਦ ਵੀਜ਼ਾ ਲੈਣ ਦੇ ਲਈ ਤੁਸੀਂ ਐਲੀਜੀਬਲ ਹੋ ਸਕਦੇ ਹੋ। ਇਹ ਵੱਡਾ ਐਲਾਨ ਜਿਹੜਾ ਹੈ ਉਹ DonaldTrump ਨੇ ਕੀਤਾ ਹੈ। ਉਸ ਦੇ ਵਿੱਚ ਕਈ ਦੇਸ਼ਾਂ ਦਾ ਨਾਮ ਵੀ ਲਿੱਤਾ, ਜੋ ਮੈਂ ਤੁਹਾਨੂੰ ਪਹਿਲਾਂ ਹੀ ਪੜ੍ਹ ਕੇ ਦੱਸਿਆ ਕਿ ਕਿਹੜੇ-ਕਿਹੜੇ ਦੇਸ਼ ਇਸ ਦੇ ਵਿੱਚ ਸ਼ਾਮਲ ਨੇ। ਪਹਿਲੇ ਨੰਬਰ ਤੇ ਆਉਂਦਾ ਅਫਗਾਨਿਸਤਾਨ। ਸੋ ਇਹਦੀ ਜਿਹੜੀ ਲਿਸਟ ਹੈ ਉਹ 12 ਦੇਸ਼ ਨੇ ਇਸ ਦੇ ਵਿੱਚ ਤੇ 7 ਦੇਸ਼ ਅਜਿਹੇ ਨੇ ਜਿਨ੍ਹਾਂ ਤੇ ਜ਼ਿਆਦਾ ਸਖਤੀ ਕਰ ਦਿੱਤੀ ਗਈ ਹੈ। ਟੈਰਿਫ ਸਿਸਟਮ ਤੋਂ ਬਾਅਦ, ਡੈਪੋਟੇਸ਼ਨ ਤੋਂ ਬਾਅਦ ਹੁਣ ਇੱਕ ਹੋਰ ਵੱਡਾ ਝਟਕਾ America ਨੇ ਦਿੱਤਾ ਹੈ। America ਦੇ ਰਾਸ਼ਟਰਪਤੀ ਨੇ DonaldTrump, ਜਿਨ੍ਹਾਂ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ।